ਸਿਵਲ ਹਸਪਤਾਲ 'ਚ ਬਾਥਰੂਮ ਅੰਦਰ ਇੱਕ ਨੌਜਵਾਨ ਵੱਲੋਂ ਨਸ਼ਾ ਕਰਦੇ ਦੀ ਵੀਡੀਓ ਸੋਸ਼ਲ ਮੀਡੀਆ ਉੱਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਵੀਡੀਓ ਵਾਇਰਲ ਹੋਣ ਤੋਂ ਬਾਅਦ ਹਸਪਤਾਲ ਪ੍ਰਸ਼ਾਸਨ ਦੀ ਨੀਂਦ ਉੱਡ ਚੁੱਕੀ ਹੈ। ਜੀ ਹਾਂ, ਇਹ ਵੀਡੀਓ 29 ਮਾਰਚ ਦੀ ਦੱਸੀ ਜਾ ਰਹੀ ਹੈ। ਵੀਡੀਓ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਇੱਕ ਨੌਜਵਾਨ ਹਸਪਤਾਲ ਦੇ ਬਾਥਰੂਮ ਅੰਦਰ ਦਾਖਲ ਹੁੰਦਾ ਹੈ। ਬਾਥਰੂਮ ਅੰਦਰ ਇਹ ਨੌਜਵਾਨ ਨਸ਼ਾ ਕਰਦਾ ਹੋਇਆ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਇਹ ਵੀਡੀਓ 29 ਮਾਰਚ ਦੀ ਦੱਸੀ ਜਾ ਰਹੀ ਹੈ। ਜਾਣਕਾਰੀ ਦਿੰਦਿਆਂ ਐਸਐਮਓ ਸੁਖਪ੍ਰੀਤ ਬਰਾੜ ਨੇ ਦੱਸਿਆ ਕਿ ਇਹ ਸਾਰਾ ਮਾਮਲਾ 29 ਮਾਰਚ ਦਾ ਹੈ। ਗੁੱਡ ਫਰਾਈਡੇ ਹੋਣ ਕਾਰਨ ਉਸ ਦਿਨ ਛੁੱਟੀ ਸੀ, ਪਰ ਉਸੇ ਦਿਨ ਐਮਰਜੈਂਸੀ ਵਿਭਾਗ ਵਿੱਚ ਕੁਝ ਪੇਸ਼ੈਂਟ ਆਉਂਦੇ ਨੇ ਅਤੇ ਉਹਨਾਂ ਪੇਸ਼ੈਂਟ ਦੇ ਨਾਲ ਕੁਝ ਲੜਕੇ ਵੀ ਆਉਂਦੇ ਨੇ। ਉਸ ਦਿਨ ਛੁੱਟੀ ਹੋਣ ਕਾਰਨ ਉਹ ਬਾਹਰ ਸਨ, ਜਿਸ ਤੋਂ ਬਾਅਦ ਉਹਨਾਂ ਨੂੰ ਵਿਭਾਗ ਵੱਲੋਂ ਫੋਨ ਕਰਕੇ ਸੂਚਿਤ ਕੀਤਾ ਜਾਂਦਾ ਹੈ ਕਿ ਹਸਪਤਾਲ 'ਚ ਕੁਝ ਨੌਜਵਾਨ ਆ ਚੁੱਕੇ ਨੇ ਅਤੇ ਉਹ ਨਸ਼ਾ ਕਰ ਰਹੇ ਨੇ, ਜਿਨ੍ਹਾਂ ਨੂੰ ਰੋਕਣ ਦੇ ਬਾਵਜੂਦ ਉਹ ਕਿਸੇ ਦੀ ਨਹੀਂ ਸੁਣ ਰਹੇ, ਜਿਸ ਕਾਰਨ ਐਮਰਜੈਂਸੀ ਵਿਭਾਗ ਦੇ ਸਟਾਫ ਨੇ ਥਾਣਾ ਸਿਟੀ ਸਾਊਥ ਵਿੱਚ ਲਿਖਤੀ ਤੌਰ ਤੇ ਸ਼ਿਕਾਇਤ ਵੀ ਭੇਜ ਦਿੱਤੀ ਹੈ, ਪਰ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਪਰ ਬਾਥਰੂਮ ਦੇ ਅੰਦਰ ਨਸ਼ਾ ਕਰਨ ਦੀ ਜੋ ਗੱਲ ਸਾਹਮਣੇ ਆਈ ਸੀ, ਉਸ ਵਿੱਚ ਇਹ ਵੀ ਕਿਹਾ ਜਾ ਰਿਹਾ ਹੈ ਕਿ ਸਾਨੂੰ ਕਿਵੇਂ ਪਤਾ ਲੱਗੇਗਾ ਕਿ ਬਾਥਰੂਮ ਵਿੱਚ ਕੋਈ ਨਸ਼ਾ ਕਰ ਰਿਹਾ, ਜਿੱਥੇ ਜੋ ਕਿ ਇੱਕ ਪ੍ਰਾਈਵੇਸੀ ਹੈ, ਅਸੀਂ ਉਸ ਬਾਥਰੂਮ ਨੂੰ ਕਿਵੇਂ ਖੋਲ ਕੇ ਵੇਖ ਸਕਦੇ ਹਾਂ ਕਿ ਅੰਦਰ ਕੋਈ ਨਸ਼ਾ ਕਰ ਰਿਹਾ। ਪਰ ਫਿਰ ਵੀ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਪਰ ਉੱਥੇ ਹੀ ਵੇਖਣ ਨੂੰ ਮਿਲਿਆ ਹੈ ਕਿ ਲਿਖਤੀ ਸ਼ਿਕਾਇਤ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਵੱਲੋਂ ਸਿਵਲ ਹਸਪਤਾਲ 'ਚ ਸਰਚ ਮੁਹਿੰਮ ਚਲਾ ਦਿੱਤੀ ਗਈ ਹੈ, ਜਿਸ ਦੌਰਾਨ ਸ਼ੱਕੀ ਵਿਅਕਤੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਪਰ ਇੱਥੇ ਹੀ ਸਵਾਲ ਇਹ ਉੱਠਦਾ ਹੈ ਕਿ ਹਸਪਤਾਲ ਦੇ ਅੰਦਰ ਉਹ ਨੌਜਵਾਨ ਨਸ਼ਾ ਕਿੰਜ ਲੈ ਗਿਆ ਅਤੇ ਹਸਪਤਾਲ ਦੇ ਅੰਦਰ ਹੀ ਬਾਥਰੂਮ ਵਿੱਚ ਉਹ ਨਸ਼ਾ ਕਰਦਾ ਹੋਇਆ ਵੀਡੀਓ ਵਿੱਚ ਕੈਦ ਹੋ ਗਿਆ ਹੈ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਉੱਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਤੁਸੀਂ ਵੀ ਵੇਖੋ ਇਹ ਵੀਡੀਓ।
ਡਾਕਟਰ ਸਾਹਿਬ, ਇੱਕ ਮਾਮਲਾ ਆਇਆ, ਵਾਇਰਲ ਹੋ ਰਹੀ ਹੈ, ਹਸਪੀਟਲ ਦੇ ਵਿੱਚ ਬਾਥਰੂਮ 'ਚ ਕੋਈ ਨੌਜਵਾਨ ਹੈਗਾ, ਨਸ਼ਾ ਕਰ ਰਿਹਾ। ਕੀ ਇਹ ਸਾਰਾ ਮਾਮਲਾ ਤੇ ਕਦੋਂ ਦਾ ਮਾਮਲਾ, ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਜੀ ਜਿਹੜਾ ਤੁਸੀਂ ਕਹਿ ਰਹੇ ਹੋ ਮਾਮਲਾ, ਇਹ ਤਾਂ ਮੇਰੇ ਧਿਆਨ 'ਚ ਹੁਣੀ ਆਇਆ ਥੋੜ੍ਹੀ ਦੇਰ ਪਹਿਲਾਂ, ਤੇ ਇਸ ਬਾਰੇ ਅਸੀਂ ਜਾਂਚ ਕਰ ਰਹੇ ਹਾਂ। ਤੇ ਉਸ ਦਿਨ ਦੀ ਇਹ ਜਿਹੜੀ ਤੁਸੀਂ ਕਹਿ ਰਹੇ ਹੋ, ਇਹ ਉਸ ਦਿਨ ਕੁਛ ਦਿਨ ਦੀ ਗੱਲ ਹੈ, 29 ਤਰੀਕ ਦੀ ਫਰਾਈਡੇ, ਜਿਸ ਦਿਨ ਗੁੱਡ ਫਰਾਈਡੇ ਦੀ ਛੁੱਟੀ ਸੀ, ਉਦਣ ਕੋਈ ਸਾਡੇ ਕੋਲੇ ਟਰੋਮਾ ਵਾਰਡ ਵਿੱਚ ਮੈਡੀਕੋ ਲੀਗਲ ਕੇਸਸ ਆਏ ਸੀ ਕਾਫੀ। ਉਹਨਾਂ ਦੇ ਨਾਲ ਕੁਛ ਲੜਕੇ ਸੀ ਤੇ ਜਿਹੜੇ ਉੱਥੋਂ ਦੇ ਸਟਾਫ ਨੇ ਉਸ ਦਿਨ ਮੈਨੂੰ, ਮੈਂ ਛੁੱਟੀ ਵਾਲੇ ਦਿਨ ਬਾਹਰ ਸੀ, ਆਊਟ ਆਫ ਸਟੇਸ਼ਨ, ਟੈਲੀਫੋਨਿਕਲੀ ਵੀ ਮੈਨੂੰ ਉਹਨਾਂ ਨੇ ਦੱਸਿਆ ਕਿ ਸਰ, ਅਸੀਂ ਥਾਣੇ ਸਾਊਥ ਸਿਟੀ 1 ਨੂੰ ਲਿਖ ਕੇ ਭੇਜਿਆ ਵਾ ਤੇ ਕੁਛ ਗਾਰਡਸ ਨੇ ਉਹਨਾਂ ਨੂੰ ਬੈੱਡਸ ਤੋਂ ਅਟੈਂਡੈਂਟ ਨੂੰ ਥੱਲੇ ਭੇਜਿਆ ਵੀ ਨਸ਼ਾ ਕਰ ਰਹੇ ਆ ਤੇ ਸਾਡੇ ਆਖੇ ਨਹੀਂ ਲੱਗ ਗਏ, ਅਸੀਂ ਪੁਲਿਸ ਇਨਫੋਰਮੇਸ਼ਨ ਦਿੱਤੀ ਹੈ।
ਤੇ ਫਿਰ ਉਦੋਂ ਬਾਅਦ ਕੀ ਕਾਰਵਾਈ, ਕਿਹੋ ਜਿਹੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ?
ਸਰ, ਪੁਲਿਸ ਵੱਲੋਂ ਤਾਂ ਹਜੇ ਕੋਈ ਕਾਰਵਾਈ ਨਹੀਂ, ਇਸ ਦੌਰਾਨ ਸਾਨੂੰ ਕੋਈ ਪੁੱਛਣ ਨਹੀਂ ਆਇਆ, ਕਿਸੇ ਨੇ ਕੰਟੈਕਟ ਨਹੀਂ ਕੀਤਾ। ਪਰ ਜਿਹੜਾ ਤੁਸੀਂ ਬਾਥਰੂਮ ਦੀ ਗੱਲ ਕਰ ਰਹੇ ਹੋ, ਵਾਸ਼ਰੂਮ ਦੀ, ਉਹ ਇੱਕ ਪ੍ਰਾਈਵੇਸ ਜਗ੍ਹਾ ਪ੍ਰਾਈਵੇਸੀ ਵਾਲੀ ਹੈ। ਉਹਨੂੰ ਦੇਖੋ ਓਪਨ ਕਰਕੇ ਤਾਂ ਕੋਈ ਵੀ ਨਹੀਂ ਦੇਖ ਸਕਦਾ ਜੇ ਵਾਸ਼ਰੂਮ 'ਚ ਕੋਈ ਬੈਠਾ ਜਾਂ ਖਾਲੀ ਹੈ। ਤਾਂ ਅਸੀਂ ਫਿਰ ਵੀ ਆਪਣੇ ਲੈਵਲ ਤੇ ਇੰਟਰਨਲ ਜਾਂਚ ਕਰਕੇ ਤੁਹਾਨੂੰ ਤੱਥ ਸਾਹਮਣੇ ਲਿਆ।